ਕੱਲ ਵਿਸਾਖੀ ਦਾ ਬਹੁਤ ਹੀ ਪਵਿੱਤਰ ਤਿਉਹਾਰ, ਜਦੋਂ ਦਸਵੀਂ ਪਾਤਸ਼ਾਹੀ ਨੇ ਖਾਲਸਾ ਦੀ ਰਚਨਾ ਕੀਤੀ ਔਰ ਸਾਰਿਆਂ ਨੂੰ ਅੰਮ੍ਰਿਤ ਛਕਾ ਕੇ ਕੁੱਲ ਮਾਨਵਤਾ ਨੂੰ ਸੰਦੇਸ਼ ਦਿੱਤਾ ਔਰ ਖਾਸ ਤੌਰ ਤੇ ਖਾਲਸਾ ਪੰਥ ਦੀ ਸਥਾਪਨਾ ਕੀਤੀ। ਔਰ ਕੱਲ ਕਿਉਂਕਿ ਪੂਰੇ ਪੰਜਾਬ ਦੇ ਵਿੱਚ, ਪੂਰੇ ਨਾਰਥ ਇੰਡੀਆ ਦੇ ਵਿੱਚ ਬਹੁਤ ਭਾਰੀ, ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਵਿਸਾਖੀ ਦਾ ਤਿਉਹਾਰ ਹੈ, ਬੜੇ ਹਰਸ਼ੋ ਉਲਾਸ ਨਾਲ ਮਨਾਇਆ ਜਾਣਾ। ਔਰ ਮੈਂ ਅੱਜ ਦੇਖ ਰਿਹਾ ਸੀ, ਅਨੰਦਪੁਰ ਸਾਹਿਬ ਨੂੰ ਬੜੀਆਂ ਭਾਰੀਆਂ ਸੰਗਤਾਂ ਦੇ ਜੱਥੇ ਜਾ ਰਹੇ ਸੀਗੇ। ਬੋਲੇ ਸੋ ਨਿਹਾਲ ਕਰਦੇ ਆ ਤਾਂ ਸਭ ਨੂੰ ਇਸ ਸ਼ੁਭ ਮੌਕੇ ਤੇ ਮੁਬਾਰਕਬਾਦ ਦਿੰਦਾ। ਔਰ ਕੱਲ ਇਹਦੇ ਨਾਲ ਨਾਲ ਕਿਉਂਕਿ ਮਾਨਵਤਾ ਮੰਦਿਰ ਸਾਡੇ ਤਿੰਨ ਦਿਨ ਦਾ ਸੰਮੇਲਨ ਹੁੰਦਾ ਵਿਸਾਖੀ ਦਾ, ਉੱਥੇ ਮਾਨਵਤਾ ਦੇ ਭਾਈਚਾਰੇ ਲਈ, ਇਨਸਾਨੀ ਭਾਈਚਾਰੇ ਲਈ ਲਗਾਤਾਰ ਸਤਸੰਗ ਚੱਲਦੇ ਆ। ਗੁਰੂ ਮਹਾਰਾਜ ਪਰਮਦਿਆਲ ਜੀ ਮਹਾਰਾਜ ਦੀ ਬੜੀ ਕਿਰਪਾ ਰਹੀ ਹੈ ਕਿ ਉੱਥੇ ਉਹ ਮਾਨਵਤਾ ਦਾ ਝੰਡਾ ਚੜਾਉਂਦੇ ਆ ਹਰ ਸਾਲ ਅਸੀਂ ਵਿਸਾਖੀ ਤੇ ਸਾਰੀ ਮਾਨਵਤਾ ਦੇ ਲਈ। ਸੋ ਮੈਂ ਉਧਰੋਂ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਮੈਨੂੰ ਉੱਥੇ ਸੇਵਾ ਕਰਨ ਦਿੱਤੀ ਉਹ ਮਹਾਰਾਜ ਨੇ। ਸੋ ਬਹੁਤ ਬਹੁਤ ਫੇਰ ਦੁਬਾਰਾ ਸ਼ੁਭ ਕਾਮਨਾਵਾਂ, ਮੁਬਾਰਕਬਾਦ ਹੈ, ਵਧਾਈ ਹੈ ਸਾਰੀ ਸਾਰੇ ਪੰਜਾਬ ਨਿਵਾਸੀਆਂ ਨੂੰ, ਪੂਰੇ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ।